ਫਗਵਾੜਾ ਦੇ ਬਾਬਾ ਗਧੀਆ ਸ਼ਿਵ ਪਾਰਕ ਵਿਖੇ ਅੰਤਰਰਾਸ਼ਟਰੀ ਯੋਗ ਦਿਵਸ ਮਨਾਇਆ ਗਿਆ। ਇਸ ਮੌਕੇ ਉੱਥੇ ਆਏ ਹੋਏ ਲੋਕਾਂ ਵੱਲੋਂ ਅੰਤਰਰਾਸ਼ਟਰੀ ਯੋਗ ਦਿਵਸ ਦਾ ਕੇਕ ਵੀ ਕੱਟਿਆ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਯੋਗਾ ਟ੍ਰੇਨਰ ਵੱਲੋਂ ਕੀ ਕਿਹਾ ਗਿਆ, ਤੁਸੀਂ ਵੀ ਸੁਣੋ ਇਸ ਵੀਡੀਓ ਦੇ ਅੰਦਰ। watan ki rahen ਤੋਂ ਧਰੁਵ ਕਲੂਚਾ ਦੀ ਰਿਪੋਰਟ।
ਅੰਤਰਰਾਸ਼ਟਰੀ ਦਿਵਸ ਮਨਾਇਆ ਗਿਆ, ਕੀ ਕਹਿਣਾ ਚਾਹੁੰਦੇ ਆ?
ਪੰਜਾਬ ਸਰਕਾਰ ਵੱਲੋਂ ਜਿਹੜੀ ਇਹ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਸੀਐਮ ਦੀ ਯੋਗਸ਼ਾਲਾ, ਇਸ ਦੇ ਤਹਿਤ ਅੱਜ 10ਵਾਂ ਅੰਤਰਰਾਸ਼ਟਰੀ ਯੋਗ ਦਿਵਸ ਮਨਾਇਆ ਗਿਆ ਹੈ, ਜਿਹੜੇ ਸਾਡੇ ਸਾਰੇ ਮੈਂਬਰ ਬਾਬਾ ਗਧੀਆ ਸ਼ਿਵ ਪਾਰਕ ਫਗਵਾੜਾ ਦੇ ਮੈਂਬਰਸ ਨੇ ਮਿਲ ਕੇ ਬਹੁਤ ਹੀ ਧੂਮਧਾਮ ਨਾਲ ਮਨਾਇਆ ਹੈ ਔਰ ਸਾਰੇ ਮੈਂਬਰਸ ਇਸ ਨੂੰ ਮਨਾ ਕੇ ਬਹੁਤ ਹੀ ਖੁਸ਼ੀ ਮਹਿਸੂਸ ਕਰਦੇ ਹਨ। ਸਪੈਸ਼ਲੀ ਮੈਨੂੰ ਬਹੁਤ ਖੁਸ਼ੀ ਹੋਈ ਕਿ ਸਾਰਿਆਂ ਨੇ ਦਿਲੋਂ ਮੇਰਾ ਸਾਥ ਦਿੱਤਾ ਤੇ ਇਹਨੂੰ ਮਨਾਉਣ ਵਿੱਚ ਸਾਡੀ ਸਹਾਇਤਾ ਕੀਤੀ।
ਤੁਹਾਡੇ ਤੇ ਫੁੱਲਾਂ ਦੀ ਵਰਖਾ ਕਿਉਂ ਹੋਈ, ਕੀ ਕਾਰਨ ਆ?
ਇਹ ਤਾਂ ਜੀ ਤੁਸੀਂ ਮੈਂਬਰਸ ਤੋਂ ਪੁੱਛੋ, ਫੁੱਲਾਂ ਦੀ ਵਰਖਾ ਕਿਉਂ ਹੋਈ।
ਇਹ ਬਹੁਤ ਵਧੀਆ ਟੀਚਰ ਹੈ, ਇਸ ਲਈ ਇਹ ਸਭ ਕੁਝ ਦੱਸਦੇ ਆ, ਹਰੇਕ ਚੀਜ਼ ਦਾ ਇਲਾਜ ਵੀ ਦੱਸਦੇ ਆ, ਸਭ ਕੁਝ। ਮੇਰੀ ਨੀਸ ਦੀ ਪ੍ਰੋਬਲਮ ਸੀ, ਉਹ ਵੀ ਕਾਫੀ ਬੈਟਰ ਮਹਿਸੂਸ ਕਰ ਰਹੀ ਹੈ। ਡਾਕਟਰ ਦੇ ਇਲਾਜ ਨਾਲ ਕੋਈ ਫਰਕ ਨਹੀਂ ਮੈਨੂੰ।
ਇਸ ਕਰਕੇ ਤੁਹਾਨੂੰ ਖੁਸ਼ੀ ਹੋਈ ਤੇ ਫੁੱਲਾਂ ਦੀ ਵਰਖਾ ਕੀਤੀ।
ਹਾਂਜੀ।
ਬਣਾਉਣਾ, ਯੋਗ ਰਾਹੀਂ ਅਸੀਂ ਲੋਕਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਸਿਹਤਮੰਦ ਬਣਾਉਣਾ ਚਾਹੁੰਦੇ ਹਾਂ ਤੇ ਇਸ ਲਈ ਜਿਹੜਾ ਸਰਕਾਰ ਨੇ ਇਹ ਜਿਹੜਾ ਪ੍ਰੋਗਰਾਮ ਸ਼ੁਰੂ ਕੀਤਾ, ਅਸੀਂ ਪੰਜਾਬ ਸਰਕਾਰ ਦੇ ਮੈਂ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ। ਲੋਕਾਂ ਨੂੰ ਸਵਸਥ ਪ੍ਰਦਾਨ ਕਰਨ ਦੇ ਨਾਲ ਨਾਲ ਰੋਜ਼ਗਾਰ ਵੀ ਮਿਲਿਆ ਕਾਫੀ ਨੌਜਵਾਨਾਂ ਨੂੰ ਇਸ ਲਾਈਨ ਦੇ ਵਿੱਚ, ਜਿਹੜਾ ਕਿ ਯੋਗਾ ਨੂੰ ਪਹਿਲਾਂ ਕੋਈ ਪੁੱਛਦਾ ਨਹੀਂ ਸੀ ਹੁੰਦਾ ਤੇ ਹੁਣ ਯੋਗਾ ਦਾ ਪ੍ਰਚਾਰ ਘਰ ਘਰ ਹੋ ਰਿਹਾ।
ਯੋਗਾ ਨਾਲ ਕਿਹੜੀਆਂ ਕਿਹੜੀਆਂ ਬਿਮਾਰੀਆਂ ਸਹੀ ਹੋ ਰਹੀਆਂ ਬਗੈਰ ਦਵਾਈ ਤੋਂ?
ਹਾਂਜੀ, ਯੋਗਾ ਨਾਲ ਬਗੈਰ ਦਵਾਈ ਤੋਂ ਸਰਵਾਈਕਲ, ਡਾਇਬਟੀਜ਼ ਤੇ ਇੰਟੈਸਟਾਈਨ ਦੀ ਪ੍ਰੋਬਲਮ, ਡਾਈਜੈਸ਼ਨ ਸਿਸਟਮ ਜਿਹੜਾ ਉਹਨਾਂ ਦਾ, ਗੋਡਿਆਂ ਦੀ ਪ੍ਰੋਬਲਮ, ਬੈਕ ਪੇਨ ਹੈਗਾ ਜਿਹੜਾ, ਸ਼ੋਲਡਰਸ ਦੀ ਪ੍ਰੋਬਲਮ, ਸਪੈਸ਼ਲੀ ਪੇਟ ਦੀਆਂ ਬਿਮਾਰੀਆਂ ਜਿਨ੍ਹਾਂ ਕਾਰਨ ਲੋਕੀ ਬਹੁਤ ਪਰੇਸ਼ਾਨ ਰਹਿੰਦੇ ਆ, ਲੋਕਾਂ ਨੂੰ ਬਹੁਤ ਫਾਇਦਾ ਉਠਾਇਆ ਹੈ। ਔਰ ਲੋਕੀ ਇਸ ਫਾਇਦੇ ਨੂੰ ਦੇਖਦੇ ਹੋਏ ਕਾਫੀ ਮੈਂਬਰ ਇੰਨੇ ਡੈਡੀਕੇਟ ਹੋ ਗਏ ਆ ਜ਼ਿਆਦਾ ਕਿ ਉਹ ਡੇਲੀ, ਈਵਨ ਕਿ ਸੰਡੇ ਨੂੰ ਛੁੱਟੀ ਵਾਲੇ ਦਿਨ ਵੀ ਕਲਾਸ ਲਗਾਉਂਦੇ।
ਡਿਪਰੈਸ਼ਨ ਨੂੰ ਦੂਰ ਕਰਕੇ ਮਾਨਸਿਕ ਤੌਰ ਤੇ ਕਿੱਦਾਂ ਸਵਸਥ ਬਣਾਇਆ ਜਾ ਸਕਦਾ ਯੋਗ ਨਾਲ?
ਡਿਪਰੈਸ਼ਨ ਨੂੰ ਯੋਗ ਰਾਹੀਂ ਹੀ ਦੂਰ ਕੀਤਾ ਜਾ ਸਕਦਾ, ਕਿਉਂਕਿ ਡਿਪਰੈਸ਼ਨ ਦੀ ਐਕਚੁਅਲੀ ਕੋਈ ਦਵਾਈ ਨਹੀਂ ਹੁੰਦੀ। ਇਹਨੂੰ ਸਿਰਫ ਮਾਨਸਿਕ ਸ਼ਾਂਤੀ ਜਦੋਂ ਸਾਨੂੰ ਮਿਲੇਗੀ, ਉਦੋਂ ਹੀ ਦੂਰ ਹੋ ਸਕਦਾ, ਜਿਹੜੀ ਕਿ ਪ੍ਰਾਣਾਯਾਮ ਨਾਲ ਹੁੰਦੀ ਹੈ। ਪ੍ਰਾਣਾਯਾਮ ਇੱਕ ਸਾਹਾਂ ਦੀ ਟੈਕਨੀਕ ਹੁੰਦੀ ਹੈ, ਜਿਹਨੂੰ ਪ੍ਰੋਪਰ ਤਰੀਕੇ ਨਾਲ ਕਰਨ ਨਾਲ ਡਿਪਰੈਸ਼ਨ, ਐਂਜ਼ਾਈਟੀ, ਸਟ੍ਰੈਸ ਆਦਿ ਸਾਰੀਆਂ ਬਿਮਾਰੀਆਂ ਨੂੰ ਦੂਰ ਕੀਤਾ ਜਾ ਸਕਦਾ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਇੰਟਰਨੈਸ਼ਨਲ ਯੋਗਾ ਡੇ ਤੇ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਮੇਰੇ ਵੱਲੋਂ। ਤੇ ਸਾਰਿਆਂ ਨੂੰ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਜ਼ਰੂਰ ਯੋਗਾ ਕਲਾਸ ਜ਼ਰੂਰ ਜੁਆਇਨ ਕਰਨੀ ਚਾਹੀਦੀ ਆ। ਜਿਹੜੀ ਸੀਐਮ ਯੋਗਸ਼ਾਲਾ ਚਲਾਈ ਗਈ ਆ ਪੰਜਾਬ ਸਰਕਾਰ ਵੱਲੋਂ, ਇਸ ਤੇ ਅਸੀਂ ਬਹੁਤ ਸ਼ਲਾਘਾ ਕਰਦੇ ਹਾਂ, ਕਿਉਂਕਿ ਹਰ ਜਾਣਿਆਂ ਨੇ ਇੱਥੇ ਜੁਆਇਨ ਕੀਤਾ ਆ ਕੇ ਸਵੇਰ ਦੇ ਮਾਰਨਿੰਗ ਜਿਹੜੇ ਟਾਈਮ ਤੇ 5:30 ਤੋਂ ਲੱਗ ਕੇ 6:30 ਤੱਕ ਬਹੁਤ ਸਾਰੀਆਂ ਜਿਹੜੀਆਂ ਪ੍ਰੋਬਲਮਾਂ ਨੂੰ ਇਹਨਾਂ ਨੇ ਠੀਕ ਕੀਤਾ ਤੇ ਆਪਣੀਆਂ ਜਿੰਨੀਆਂ ਵੀ ਸਮੱਸਿਆਵਾਂ ਸੀ, ਸਾਰੇ ਲੋਕ ਫਿਜ਼ੀਕਲੀ ਤੌਰ ਤੇ ਤੇ ਮੈਂਟਲੀ ਤੌਰ ਤੇ ਬਿਲਕੁਲ ਫਰੈਸ਼ ਰਹਿੰਦੇ ਆ ਜੇ ਸਵੇਰ ਨੂੰ ਜਿਹੜੀਆਂ ਇਹ ਕਲਾਸਾਂ ਜੁਆਇਨ ਕਰ ਲੈਂਦੇ ਆ। ਸਾਰਾ ਦਿਨ ਨਾਲੇ ਟਾਈਮ ਵੀ ਬਹੁਤ ਵਧੀਆ ਰਹਿੰਦਾ ਵਾ, ਸਵੇਰ ਦਾ ਜਿਹੜਾ ਟਾਈਮ ਆ।
ਯੋਗ ਦੇ ਨਾਲ ਨਾਲ ਡਾਈਟ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ? ਯੋਗ ਤਾਂ ਅਸੀਂ ਕਰਦੇ ਹਾਂ, ਔਰ ਜਿਹੜੀ
ਡਾਈਟ ਵੀ ਸਾਨੂੰ ਪੂਰਾ ਜਿਹੜੀ ਬੈਲੈਂਸ ਡਾਈਟ ਆਪਣਾ ਧਿਆਨ ਰੱਖਣਾ ਚਾਹੀਦਾ ਵਾ। ਸਾਨੂੰ ਜਿਹੜੇ ਗਲੂਟਨ ਫ੍ਰੀ ਜਿਹੜੇ ਪ੍ਰੋਡਕਟ ਖਾਣੇ ਚਾਹੀਦੇ ਆ, ਜਿਵੇਂ ਕਣਕ, ਚਲੋ ਅੱਜ ਕੱਲ੍ਹ ਜਿਹੜੀ ਕਣਕ ਜਿਹੜੀ ਆ ਬਹੁਤ ਜ਼ਿਆਦਾ ਆ ਰਹੀ ਹੈ ਇੱਦਾਂ ਦੀ, ਗਲੂਟਨ ਬਹੁਤ ਜ਼ਿਆਦਾ ਵਧਿਆ ਹੋਇਆ ਵਾ, ਤੇ ਇਹਦੀ ਜਗ੍ਹਾ ਤੇ ਜਿਵੇਂ ਰਾਗੀ ਦਾ ਆਟਾ, ਬਾਜਰੇ ਦਾ ਆਟਾ ਤੇ ਇੱਦਾਂ ਦਾ ਜ਼ਰੂਰ ਖਾਣਾ ਚਾਹੀਦਾ। ਤੇ ਜਿਹੜੇ ਆਪਣੇ ਪ੍ਰੋਡਕਟ ਹੁੰਦੇ ਆ, ਪ੍ਰੋਸੈਸਿੰਗ ਫੂਡ ਆ, ਉਹਨਾਂ ਨੂੰ ਬੰਦ ਕਰਨਾ ਚਾਹੀਦਾ, ਪੈਕਡ ਫਰੂਟ ਆ, ਜਿਹੜੇ ਫੂਡ ਆ। ਤੇ ਬਾਕੀ ਜਿਹੜੇ ਫਾਸਟ ਫੂਡ ਆ, ਅੱਜ ਕੱਲ੍ਹ ਬੱਚੇ ਬਹੁਤ ਜ਼ਿਆਦਾ ਸ਼ੌਕੀਨ ਆ ਉਹਦੇ ਖਾਣ ਦੇ, ਤੇ ਇਹਨਾਂ ਤੋਂ ਵੀ ਪਰਹੇਜ਼ ਕਰਨਾ ਚਾਹੀਦਾ, ਕਿਉਂਕਿ ਫਾਸਟ ਫੂਡ ਨਾਲ ਬਹੁਤ ਸਾਰੀਆਂ ਪ੍ਰੋਬਲਮਸ ਹੋ ਰਹੀਆਂ ਨੇ, ਕਿਉਂਕਿ ਅੱਜ ਕੱਲ੍ਹ ਦੇ ਬੱਚੇ ਜਿਹੜੇ ਆ ਰੋਟੀ ਘੱਟ ਤੇ ਫਾਸਟ ਫੂਡ ਜ਼ਿਆਦਾ ਖਾਂਦੇ ਆ। ਸੋ ਇਹਨਾਂ ਵੱਲ ਬੱਚਿਆਂ ਨੂੰ ਜ਼ਰੂਰ ਮੋਟੀਵੇਟ ਕਰਾਉਣਾ ਚਾਹੀਦਾ ਕਿ ਇਹ ਜਿਹੜੇ ਆ ਚੀਜ਼ਾਂ ਨੂੰ ਛੱਡ ਕੇ ਸਾਰੀਆਂ ਨੂੰ ਤੇ ਆਪਣਾ ਜਿਹੜੀ ਡਾਈਟ ਆ, ਬੈਲੈਂਸ ਡਾਈਟ ਵੱਲ ਧਿਆਨ ਦੇਣ ਤੇ ਯੋਗਾ ਵੱਲ ਧਿਆਨ ਦੇਣ, ਐਕਸਰਸਾਈਜ਼ ਵੱਧ ਤੋਂ ਵੱਧ ਕਰਨ। ਜਿਹੜੀ ਪੰਜਾਬ ਸਰਕਾਰ ਵੱਲੋਂ ਜਿਹੜੀ ਮੁਹਿੰਮ ਜਿਹੜੀ ਚਲਾਈ ਗਈ ਆ, ਇਹਦੀ ਅਸੀਂ ਬਹੁਤ ਜ਼ਿਆਦਾ ਸ਼ਲਾਘਾ ਕਰਦੇ ਹਾਂ। ਤੇ ਮੈਡਮ ਸੁਨੀਤਾ ਜੀ, ਜਿਨ੍ਹਾਂ ਨੇ ਆਪਣੀ ਤਨ ਦੇ ਨਾਲ, ਮਨ ਦੇ ਨਾਲ ਪੂਰੀ ਆਪਣੀ ਡਿਊਟੀ ਨੂੰ ਨਿਭਾਇਆ ਵਾ, ਤੇ ਅਸੀਂ ਤਹਿ ਦਿਲੋਂ ਇਹਨਾਂ ਦਾ ਧੰਨਵਾਦ ਕਰਨਾ ਚਾਹਾਂਗੇ। ਤੇ ਅੱਗੇ ਇਹਨਾਂ ਨੂੰ ਕੰਟੀਨਿਊ ਜਿਹੜੀ ਹੈ ਪੰਜਾਬ ਸਰਕਾਰ ਨੂੰ ਜਿਹੜੀ ਇਹ ਆ ਕੰਟੀਨਿਊ ਕਰਨੀ ਚਾਹੀਦੀ ਆ। ਸੋ ਧੰਨਵਾਦ।